ਤਕਰੀਬ ਖਾਸੀ ਰਹਿੰਦੇ ਜੀ, ਦਮ ਚੜ੍ਹਦਾ ਹੈ, ਗੁਰਦੇ ਦੀ ਇਨਫੈਕਸ਼ਨ ਹੈ। ਹੁਣ ਗਈ ਚਾਰ ਜਣੇ ਜੀ, ਇੱਕ ਮੈਂ, ਇੱਕ ਮੇਰੇ ਘਰ ਵਾਲੀ, ਦੋ ਮੇਰੇ ਬੇਟੇ ਆ। ਮੈਨੂੰ ਹੋ ਗਈ 2 ਸਾਲ।
ਸੀ ਮੈਂ ਇੱਕ ਦੋ ਘਰਾਂ ਦੇ ਕੰਮ ਕਰਕੇ ਆ ਕੇ ਬੱਚਿਆਂ ਨੂੰ ਵੀ ਪਾਲਣਾ ਜੀ, ਉਹ ਖਾਣ ਨੂੰ ਮੰਗਦੇ ਨੇ ਸਵੇਰੇ ਸ਼ਾਮ, ਸਕੂਲ ਦੀ ਫੀਸ ਵੀ ਭਰਨੀ ਜੀ ਉਹਨਾਂ ਦੀ। ਹੁਣ ਜੀ ਘਰ ਦਾ ਗੁਜ਼ਾਰਾ ਕਿਸੇ ਹਿਸਾਬ ਨਾਲ ਚੱਲ ਨਹੀਂ ਰਿਹਾ, ਅਸੀਂ ਵੀ ਮਦਦ ਮੰਗਣਾ ਚਾਹੁੰਦੇ ਹਾਂ ਜੀ। ਡਾਕਟਰ ਸਾਹਿਬ ਨੇ ਕੱਲ੍ਹ ਜੀ 5 ਦਿਨਾਂ ਦੀ ਦਵਾਈ ਦਿੱਤੀ ਆ, ਉਸ ਤੋਂ ਬਾਅਦ ਕਹਿੰਦੇ ਵੀ ਟੈਸਟ ਕਰਾਂਗੇ, ਵੀ 10,000 ਰੁਪਇਆ ਲੱਗੂ ਘੱਟੋ ਘੱਟ ਟੈਸਟਾਂ ਤੇ।
ਤਾਂ ਅਮਨ ਅਰੋੜਾ ਜੀ ਮੰਤਰੀ ਨੇ, ਕਦੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਗਈ?
ਨਹੀਂ ਜੀ, ਨਹੀਂ ਜੀ ਵੀਰ ਜੀ, ਇਕੱਲੇ ਕਰਕੇ ਫਿਰ ਮੈਂ ਗਈ ਨਹੀਂ ਜੀ, ਇਹਨਾਂ ਨੂੰ ਛੱਡ ਕੇ ਜਾ ਨਹੀਂ ਸਕਦੀ ਮੈਂ ਕਿਸੇ ਪਾਸੇ, ਨਾ ਹੀ ਮੇਰੇ ਨਾਲ ਕੋਈ ਤੁਰਨ ਵਾਲਾ ਸੀ।
ਕੀ ਨਾਮ ਹੈ ਜੀ?
ਨੈ ਸਿੰਘ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਚੱਠੇ ਸੇਖਵਾਂ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਪਹਿਲਾਂ ਕਰਦੇ ਸੀ ਭੱਠੇ ਦਾ, ਹੁਣ ਤਾਂ ਕੋਈ ਕੰਮ ਨਹੀਂ।
ਕੀ ਤਕਲੀਫ ਰਹਿੰਦੀ ਹੈ ਭਾਜੀ ਤੁਹਾਨੂੰ?
ਤਕਰੀਬ ਖਾਸੀ ਰਹਿੰਦੇ ਜੀ, ਦਮ ਚੜ੍ਹਦਾ ਹੈ, ਗੁਰਦੇ ਦੀ ਇਨਫੈਕਸ਼ਨ ਹੈ ਅਤੇ ਗੜ ਗੁੜ ਹੋਏ ਪਏ ਨੇ ਜੀ।
ਕਿੰਨੇ ਟਾਈਮ ਤੋਂ ਬਿਮਾਰ ਹੋ?
ਮੈਨੂੰ ਹੋ ਗਈ 2 ਸਾਲ ਨੂੰ।
2 ਸਾਲ ਹੋ ਗਏ।
ਹਾਂਜੀ।
ਪਹਿਲਾਂ ਕੀ ਕੰਮ ਕਰਦੇ ਸੀ ਭੱਠੇ ਤੇ?
ਪਹਿਲਾਂ ਅਸੀਂ ਭੱਠੇ ਦਾ ਕੱਚੇ ਇੱਟਾਂ ਦਾ ਕੰਮ ਕਰਦੇ ਸੀ ਜੀ।
ਤਕਲੀਫ ਕਦੋਂ ਤੋਂ ਸ਼ੁਰੂ ਹੋਈ ਤੇ ਕਿਵੇਂ ਸ਼ੁਰੂ ਹੋਈ ਤੁਹਾਨੂੰ?
ਇਹ ਹੋਈ ਕਿ ਜਦੋਂ ਮੈਂ ਸਵੇਰੇ ਜਾ ਕੇ ਕੰਮ ਕਰਨ ਲੱਗਿਆ, ਇੱਕੋ ਲਖਤ ਜ਼ੋਰ ਲੱਗ ਗਿਆ ਸੀ, ਅੰਦਰ ਉਹ ਇਨਫੈਕਸ਼ਨ ਵੱਧ ਗਈ। ਹਾਂਜੀ।
ਕਿਹੜੇ ਡਾਕਟਰ ਨੂੰ ਦਿਖਾਇਆ ਫਿਰ?
ਫਿਰ ਅਸੀਂ ਗਏ ਗੌਰਵ ਮਿੱਤਲ ਦੇ, ਉਹਨੇ ਦਾਖਲ ਰੱਖਿਆ ਜੀ ਮੈਨੂੰ ਕਾਫੀ ਟਾਈਮ। ਜਦੋਂ ਦਾਖਲ ਰੱਖਿਆ ਜੀ ਤਾਂ ਫਿਰ ਉਹਨੇ ਰੋਟੀ ਰੂਟੀ ਬੰਦ ਕਰਤੀ, ਸਾਰਾ ਕੁਛ ਉਸ ਨੇ ਖਾਣ ਨੂੰ ਦਿੱਤਾ।
ਹੁਣ ਕੀ ਤਕਲੀਫ ਰਹਿੰਦੀ ਹੈ ਜ਼ਿਆਦਾ?
ਹੁਣ ਤਾਂ ਜ਼ਿਆਦਾ ਹੀ ਬਸ ਦਮ ਚੜ੍ਹਦਾ ਹੈ, ਤੁਰਿਆ ਨਹੀਂ ਜਾਂਦਾ, ਖੂਨ ਖਤਮ ਹੋ ਜਾਂਦਾ।
ਇਲਾਜ ਨਹੀਂ ਕਰਾ ਰਹੇ ਕਿੱਥੋਂ?
ਇਲਾਜ ਚੱਲੀ ਜਾਂਦਾ, ਜਿਹੜਾ ਕਹਿੰਦਾ ਉੱਥੇ ਵਗ ਜਾਂਦਾ।
ਪਰਿਵਾਰ ਦੇ ਵਿੱਚ ਫਿਰ ਕਮਾਈ ਦਾ ਸਾਧਨ ਕੀ ਹੈ? ਤੁਸੀਂ ਕੰਮ ਕਰਦੇ ਸੀ, ਤੁਸੀਂ ਮੋਢੀ ਹੋ ਆਪਣੇ ਘਰ ਦੇ।
ਮੈਂ ਜਦੋਂ ਜਦੋਂ ਸਹੀ ਹੋ ਜਾਂਦਾ ਦਵਾਈ ਦਵੂਈ ਲੈ ਕੇ ਜੀ, ਮੈਂ ਚੌਕੀਦਾਰ 'ਤੇ ਵਗ ਜਾਂਦੀ 7000।
ਜਦੋਂ ਭੱਠੇ ਤੇ ਕੰਮ ਕਰਦੇ ਸੀ, ਉਦੋਂ ਕਿੰਨੀ ਤਨਖਾਹ ਸੀ ਤੁਹਾਡੀ?
ਉਹ ਤਾਂ ਡੈਡੀ ਤੇ ਮੇਰੇ ਨਾਲ ਪਰਿਵਾਰ ਚੱਲਦਾ ਸੀ, ਥਾਣੇਦਾਰ ਨੂੰ ਪਤਾ ਸੀ ਸਾਰਾ ਕੁਛ ਹੋਈ।
ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹੁਣ ਕੋਈ ਚਾਰ ਜਣੇ ਆ ਜੀ।
ਕੌਣ ਕੌਣ?
ਇੱਕ ਮੈਂ, ਇੱਕ ਮੇਰੇ ਘਰ ਵਾਲੀ, ਦੋ ਮੇਰੇ ਬੇਟੇ ਆ।
ਬੱਚੇ ਕਿੰਨੇ ਕਿੰਨੇ ਸਾਲ ਦੇ ਨੇ?
ਇੱਕ ਤਾਂ ਮੈਨੂੰ ਤਾਂ ਲੱਗਦਾ ਬੰਦਾ ਦਾ ਇੰਨਾ ਵੀ ਯਾਦ ਹੈਗਾ ਜੀ।
ਚਲੋ ਐਂ ਦੱਸੋ ਵੀ ਜਿਹੜਾ ਹੁਣ ਤੁਹਾਡਾ ਇਲਾਜ ਚੱਲਦਾ ਹੈ, ਪੈਸੇ ਦੀ ਘਾਟ ਕਰਕੇ ਤੁਹਾਡਾ ਇਲਾਜ ਕਿਤੇ ਨਾ ਕਿਤੇ ਰੁਕ ਰਿਹਾ ਹੈ?
ਹਾਂਜੀ।
ਵੀ ਪੈਸੇ ਦੀ ਕਮੀ ਕਰਕੇ ਇਲਾਜ ਤੁਹਾਡਾ ਘੱਟ ਹੋ ਰਿਹਾ ਹੈ?
ਹਾਂ ਹਾਂ।
ਕਿਸੇ ਕੋਲ ਮਦਦ ਦੀ ਗੁਹਾਰ ਨਹੀਂ ਲਗਾਈ? ਕਿਉਂਕਿ ਜਿਹੜੀਆਂ ਸਮਾਜਿਕ ਸੰਸਥਾਵਾਂ ਹੁੰਦੀਆਂ ਨੇ।
ਨਹੀਂ, ਆਪਾਂ ਨਹੀਂ ਲਈ।
ਕੁਝ ਕਹਿਣਾ ਚਾਹੋਗੇ ਲੋਕਾਂ ਨੂੰ?
ਆਪਾਂ ਦਾ ਕੀ ਕਹਿਣਾ ਜੀ।
ਲੋਕਾਂ ਤੋਂ ਮਦਦ ਮੰਗਣਾ ਚਾਹੋਗੇ?
ਦੇਖ ਲਓ ਜੀ, ਜਿਵੇਂ ਤੁਹਾਡੀ ਮਰਜ਼ੀ।
ਕੀ ਨਾਮ ਹੈ ਭਾਈ ਤੁਹਾਡਾ?
ਸੁਖਵਿੰਦਰ ਜੀ।
ਕਿਹੜਾ ਪਿੰਡ ਹੈ ਜੀ?
ਚੱਠੇ ਸੇਖਵਾ ਜੀ।
ਕੀ ਕਹਿਣਾ ਚਾਹੁੰਦੇ ਹੋ, ਘਰ ਦੇ ਤੁਹਾਡੇ ਬਿਮਾਰ ਨੇ, ਕੀ ਤਕਲੀਫ ਰਹਿੰਦੀ ਹੈ?
ਇਹਨਾਂ ਨੂੰ ਜੀ ਨੇ ਤਾਂ ਲੀਵਰ ਦੀ ਉਹ ਹੈ ਜੀ, ਨਾਲੇ ਗੁਰਦਿਆਂ ਦੀ ਪ੍ਰੋਬਲਮ ਆ ਜੀ, ਨਾਲੇ ਹੁਣ ਇਹਨਾਂ ਦੇ ਇਨਫੈਕਸ਼ਨ ਵਾਲੀ ਹੋ ਗਈ ਜੀ। ਹੁਣ ਜੀ ਘਰ ਦਾ ਗੁਜ਼ਾਰਾ ਕਿਸੇ ਹਿਸਾਬ ਨਾਲ ਚੱਲ ਨਹੀਂ ਰਿਹਾ, ਅਸੀਂ ਵੀ ਮਦਦ ਮੰਗਣਾ ਚਾਹੁੰਦੇ ਹਾਂ ਜੀ।
ਆਪਾਂ ਸ਼ੁਰੂ ਤੋਂ ਗੱਲ ਕਰੀਏ ਤਾਂ ਘਰ ਦੇ ਕਿੰਨੇ ਸਾਲ ਤੋਂ ਬਿਮਾਰ ਚੱਲ ਰਹੇ ਹੋ?
ਘਰ ਦੇ ਜੀ ਇਹਨਾਂ ਨੂੰ 2 ਸਾਲ ਹੋ ਗਏ।
ਕੀ ਤਕਲੀਫ ਹੋਈ ਸੀ 2 ਸਾਲ ਪਹਿਲਾਂ?
2 ਸਾਲ ਪਹਿਲਾਂ ਵੀ ਇਹਨਾਂ ਦੇ ਪਾਣੀ ਭਰ ਗਿਆ ਸੀ ਪੇਟ 'ਚ, ਉਦੋਂ ਵੀ ਲੀਵਰ ਨੂੰ ਉਹ ਹੋਇਆ ਸੀ ਜੀ, ਲੀਵਰ ਨੂੰ ਹੀ ਸੋਜ ਆਈ ਸੀ ਉਦੋਂ। ਕਹਿੰਦੇ ਵੀ ਉਦੋਂ ਫਿਰ ਡਾਕਟਰ ਗੌਰਵ ਮਿੱਤਲ ਨੇ ਜੀ ਇਹਨਾਂ ਨੂੰ ਸਹੀ ਕਰਤਾ ਸੀ, ਫਿਰ ਇਹ ਕੰਮ 'ਤੇ ਜਾਣ ਲੱਗ ਗਏ ਸੀ। ਆਹ ਹੁਣ 6 ਮਹੀਨਿਆਂ ਦੇ ਫਿਰ ਪਏ ਨੇ ਜੀ।
ਜੇ ਆਪਾਂ ਗੱਲ ਕਰੀਏ, ਜਦੋਂ ਠੀਕ ਸੀ ਉਦੋਂ ਘਰ ਦਾ ਗੁਜ਼ਾਰਾ ਵਧੀਆ ਤੁਰਦਾ ਸੀ?
ਹਾਂਜੀ, ਉਦੋਂ ਵਧੀਆ ਤੁਰਦਾ ਸੀ ਜੀ, ਉਦੋਂ ਮੇਰੇ ਪਾਪਾ ਜੀ ਨਾਲ ਸੀ, ਉਦੋਂ ਵਧੀਆ ਕੰਮ ਚੱਲਦਾ ਸੀ।
ਤੇ ਜਦੋਂ ਦੇ ਬਿਮਾਰ ਹੋਏ ਨੇ, ਤੁਹਾਨੂੰ ਲੱਗਦਾ ਵੀ ਜਿਹੜੀ ਇਲਾਜ ਦੇ ਵਿੱਚ ਕਮੀ ਆ ਰਹੀ ਹੈ, ਕਿਤੇ ਨਾ ਕਿਤੇ ਪੈਸਾ ਮੁੱਖ ਕਾਰਨ ਹੈ?
ਹਾਂਜੀ, ਪੈਸੇ ਕਾਰਨ ਹੀ ਆ ਰਹੀ ਹੈ ਜੀ।
ਹੁਣ ਇਲਾਜ ਚੱਲ ਰਿਹਾ ਕਿੱਥੋਂ?
ਇਲਾਜ ਜੀ ਪਹਿਲਾਂ ਤਾਂ ਸਰਕਾਰੀ 'ਚੋਂ ਚੱਲਦਾ ਸੀ ਜੀ, ਹੁਣ ਕੱਲ੍ਹ ਅਸੀਂ ਸਿੰਗਲਾ ਦੇ ਲੈ ਕੇ ਗਏ ਸੀ, ਰੇਨੂ ਸਿੰਗਲਾ ਦੇ।
ਕੀ ਕਹਿੰਦੇ ਨੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਨੇ ਕੱਲ੍ਹ ਜੀ 5 ਦਿਨਾਂ ਦੀ ਦਵਾਈ ਦਿੱਤੀ ਆ, ਉਦੋਂ ਬਾਅਦ ਕਹਿੰਦੇ ਵੀ ਟੈਸਟ ਕਰਾਂਗੇ, ਵੀ 10,000 ਰੁਪਇਆ ਲੱਗੂ ਘੱਟੋ ਘੱਟ ਟੈਸਟਾਂ 'ਤੇ।
ਜਦੋਂ ਇਹ ਕੰਮ ਕਰਦੇ ਸੀ ਤੁਸੀਂ, ਇਹ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ?
ਹਾਂਜੀ।
ਉਦੋਂ ਤੁਸੀਂ ਵੀ ਨਾਲ ਹੱਥ ਵਟਾਉਂਦੇ ਸੀ ਕੰਮ?
ਹਾਂਜੀ ਹਾਂਜੀ।
ਤੇ ਕਿੰਨੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਹੋਰ ਪਰਿਵਾਰ 'ਚ ਜੀ ਦੋ ਹੀ ਅਸੀਂ ਆ ਜੀ, ਇੱਕ ਮੇਰੇ ਬੇਟੇ ਨੇ ਜੀ, ਦੋ ਛੋਟੇ ਨੇ ਜੀ।
ਪੜ੍ਹਦੇ ਨੇ?
ਹਾਂਜੀ।
ਤੇ ਹੁਣ ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲਦਾ? ਕਿਉਂਕਿ ਜਿਹੜਾ ਘਰ ਦਾ ਮੋਢੀਆ ਬਿਮਾਰ ਹੈ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਆ ਗਈ ਪੂਰੀ।
ਬਸ ਜੀ, ਮੈਂ ਇੱਕ ਦੋ ਘਰਾਂ ਦੇ ਕੰਮ ਕਰਕੇ ਆ ਕੇ ਬੱਚਿਆਂ ਨੂੰ ਵੀ ਪਾਲਣਾ ਜੀ, ਉਹ ਖਾਣ ਨੂੰ ਮੰਗਦੇ ਨੇ ਸਵੇਰੇ ਸ਼ਾਮ, ਸਕੂਲ ਦੀ ਫੀਸ ਵੀ ਭਰਨੀ ਜੀ ਉਹਨਾਂ ਦੀ। ਬਸ ਆਈਂ ਇੱਕ ਦੋ ਘਰਾਂ ਦੇ ਕੰਮ ਕਰਕੇ ਉਹ ਕਰਦੇ ਆ ਜੀ।
ਭਾਈ, ਤੁਹਾਨੂੰ ਲੱਗਦਾ ਜਿਹੜੀ ਸਮਾਜਿਕ ਸੰਸਥਾਵਾਂ ਹੁੰਦੀਆਂ ਨੇ, ਲੋਕਾਂ ਦੀ ਮਦਦ ਕਰਦੀਆਂ ਨੇ ਜਿਹੜੇ ਇਹੋ ਜਿਹੇ ਬਿਮਾਰ ਹੁੰਦੇ ਨੇ? ਕਦੇ ਕਿਸੇ ਕੋਲ ਗੁਹਾਰ ਲਗਾਈ ਗਈ ਹੈ ਤੁਹਾਡੇ ਵੱਲੋਂ?
ਹਾਂਜੀ। ਨਹੀਂ ਵੀਰ ਜੀ, ਅਸੀਂ ਲਾਏ ਨਹੀਂ, ਸਾਨੂੰ ਪਤਾ ਹੀ ਨਹੀਂ ਸੀ ਕੋਈ।
ਤੁਹਾਡਾ ਪਿੰਡ ਸੁਨਾਮ ਦੇ ਵਿੱਚ ਪੈਂਦਾ ਹੈ?
ਹਾਂਜੀ।
ਤਾਂ ਅਮਨ ਅਰੋੜਾ ਜੀ ਮੰਤਰੀ ਨੇ, ਕਦੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਗਈ ਕਿ ਤੁਹਾਨੂੰ ਜਾਣਾ ਚਾਹੀਦਾ ਹੈ, ਹੋ ਸਕਦਾ ਤੁਹਾਡੀ ਮਦਦ ਹੋ ਜੇ।
ਨਹੀਂ ਜੀ, ਨਹੀਂ ਜੀ। ਵੀਰ ਜੀ, ਇਕੱਲੇ ਕਰਕੇ ਫਿਰ ਮੈਂ ਗਈ ਨਹੀਂ ਜੀ, ਇਹਨਾਂ ਨੂੰ ਛੱਡ ਕੇ ਜਾ ਨਹੀਂ ਸਕਦੀ ਮੈਂ ਕਿਸੇ ਪਾਸੇ, ਨਾ ਹੀ ਮੇਰੇ ਨਾਲ ਕੋਈ ਤੁਰਨ ਵਾਲਾ ਸੀ ਜੀ। ਬੱਚੇ ਹਜੇ ਛੋਟੇ ਨੇ, ਤਾਂ ਕਰਕੇ ਫਿਰ ਮੈਂ ਕਿਸੇ ਪਾਸੇ ਨਹੀਂ ਜਾ ਸਕੀ ਜੀ।
ਹੁਣ ਘਰਦਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕਹਿੰਦੇ ਹੋ ਹੁਣ 6 ਮਹੀਨੇ ਪਹਿਲਾਂ ਠੀਕ ਸੀ ਤਾਂ ਮਾੜਾ ਮੋਟਾ ਕੰਮ ਕਰ ਲੈਂਦੇ ਸੀ।
ਹਾਂਜੀ।
ਹੁਣ ਜਿਵੇਂ ਜਮੀ ਮੰਜੇ ਤੇ ਪੈ ਗਏ ਨੇ, ਘਰ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਚੱਲ ਰਿਹਾ ਹੈ? ਤੁਸੀਂ ਦੋ ਘਰਾਂ ਦੇ ਵਿੱਚ ਕੰਮ ਕਰਦੇ ਹੋ। ਦੋ ਘਰਾਂ ਦੇ ਵਿੱਚ ਕੰਮ ਕਰਕੇ ਤਾਂ ਗੁਜ਼ਾਰਾ ਚੱਲਦਾ ਨਹੀਂ ਘਰ ਦਾ।
ਹਾਂਜੀ। ਦੋ ਘਰਾਂ ਵਿੱਚ ਕੰਮ ਕਰਕੇ ਜੀ, ਪਹਿਲਾਂ ਜੀਰੀ ਲਾਈ ਹੈ ਜੀ, ਸਾਨੂੰ ਇੱਕ ਮਹੀਨਾ ਹੀ ਹੋਇਆ ਜੀਰੀ ਲਾ ਕੇ ਹਟਿਆ ਨੂੰ। ਫਿਰ ਵਿੱਚੋਂ ਜੀ ਦਿਹਾੜੀ ਦੱਪਾ ਵਗ ਜਾਂਦੇ ਸੀ, ਕੱਖ ਕੰਡਾ ਕੱਢਣ ਵਗ ਜਾਂਦੇ ਜੀਰੀ ਚੋਂ, ਬਸ ਆਈਂ ਉਹ ਕਰੀ ਜਾਂਦੇ ਸੀ ਜੀ।
ਜਿਹੜਾ ਮਕਾਨ ਦੇ ਵਿੱਚ ਤੁਸੀਂ ਰਹਿ ਰਹੇ ਹੋ, ਤੁਹਾਡਾ ਆਪਣਾ ਮਕਾਨ ਹੈ?
ਹਾਂਜੀ, ਆਪਣਾ ਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਮਦਦ ਵਾਸਤੇ?
ਬਸ ਇਹੀ ਕਹਿੰਦੇ ਜੀ ਵੀ ਸਾਡੀ ਮਦਦ ਕੀਤੀ ਜਾਵੇ ਥੋੜ੍ਹੀ ਬਹੁਤੀ, ਅਸੀਂ ਧੰਨਵਾਦੀ ਹੋਵਾਂਗੇ ਜੀ।
ਕੀ ਨਾਮ ਹੈ ਆਂਟੀ ਜੀ?
ਮੇਰਾ ਨਾਮ ਮਹਿੰਦਰ ਕੌਰ ਹੈ ਵੀਰ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਘਰ ਦੇ ਵਿੱਚ ਆਪਾਂ ਖੜੇ ਆ, ਤੁਹਾਡੇ ਕੀ ਰਿਸ਼ਤੇਦਾਰੀ ਪੈਂਦੀ ਹੈ?
ਇਹ ਮੇਰਾ ਜੇਠ ਦਾ ਪੁੱਤ ਹੈ ਜੀ।
ਕਿੱਦਾਂ ਹੈ ਪਰਿਵਾਰ? ਕਿਉਂਕਿ ਜਿਵੇਂ ਦੱਸਿਆ ਕਿ ਭੈਣ ਜੀ ਨੇ ਦੱਸਿਆ ਕਿ ਬਿਮਾਰ ਚੱਲ ਰਹੇ ਨੇ, ਕਿ ਫਿਰ
ਬਿਮਾਰ ਚੱਲ ਰਹੇ ਨੇ ਵੀਰੇ। ਹੁਣ ਪਹਿਲਾਂ ਮੰਮੀ ਪਾਪਾ ਤੇ ਉਹਨਾਂ ਦੀ ਪਿਲਸਣ ਆਈ ਜਾਂਦੀ ਤੇ ਉਹ ਵੀ ਇਹਦੇ ਬਿਮਾਰੀ 'ਚ ਹੀ ਚੱਲਦੀ ਤੀ, ਖਰਚਾ ਤੀ ਉਹ ਵੀ ਇਹਦੇ ਨਾਲ ਹੀ ਚੱਲਦਾ ਤੀ, ਕਿਉਂਕਿ ਬੱਚੇ ਤਾਂ ਜੀ ਛੋਟੇ ਨੇ ਮੇਰੇ, ਇਹ ਜੇਠ ਦੇ ਮੁੰਡੇ ਦੇ ਬੱਚੇ ਤਾਂ ਬਿਲਕੁਲ ਛੋਟੇ ਨੇ। ਉਹ ਤਾਂ ਜੀ ਆਪ ਰੁੱਸ ਕੇ ਮੰਗਦੇ ਨੇ ਪੈਸੇ। ਇਹ ਬਿਮਾਰ ਹੈ, ਇਹ ਦੋ ਤਿੰਨ ਘਰਾਂ ਦਾ ਕੰਮ ਕਰਦੀ ਹੈ ਲੜਕੀ ਸਾਡੀ। ਸੋਨੂੰ ਪਤਾ ਹੀ ਹੈ ਵੀਰ ਜੀ, ਕੰਮ ਨਾਲ ਹੀ ਹੈ ਜੋ ਕੁਛ ਹੈਗਾ ਗਾ। ਜੇ ਕੰਮ ਕਿਸੇ ਦੇ ਕਰ ਆਊਗੀ, ਦੋ ਪੈਸੇ ਫੜ ਲਿਓ, ਗਲਾਸ ਦੁੱਧ ਦਾ ਲਿਆਊ ਤੇ ਚਾਰ ਰਿਸ਼ਤੇਦਾਰ ਆਉਣਗੇ, ਉਹਨਾਂ ਨੂੰ ਵੀ ਕਰਕੇ ਦੇਣੀ ਪਊਗੀ।
ਜਿਵੇਂ ਹੁਣ ਜਿਹੜਾ ਮੇਨ ਮੋਢੀ ਆ ਬਿਮਾਰ ਹੈ, ਕਹਿੰਦੇ 6 ਮਹੀਨੇ ਤੋਂ, ਸਾਲ 2 ਸਾਲ ਤੋਂ ਕਹਿ ਰਹੇ ਨੇ ਬਿਮਾਰ ਚੱਲ ਰਿਹਾ ਹੈ।
ਹਾਂਜੀ ਹਾਂਜੀ। ਹਾਂ ਵੀਰੇ।
ਤੇ ਪਹਿਲਾਂ ਕੰਮ ਵਧੀਆ ਚੱਲਦਾ ਸੀ, ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਸੀ।
ਵਧੀਆ ਚੱਲੀ ਜਾਂਦਾ ਤੀ ਵੀਰੇ। ਭੱਠੇ ਦਾ ਜਿੰਨਾ ਕੁ ਬਣਦਾ ਸੀਗਾ ਉਨਾ ਕੁ ਚੱਲ ਪੰਦਰੀ 'ਤੇ ਸਾਡਾ ਖਰਚਾ ਦੇ ਦਿੰਦੇ ਤੇ ਅਸੀਂ ਵੀ ਭੱਠੇ 'ਤੇ ਕੰਮ ਕਰਦੇ ਸੀਗੇ। ਭੱਠੇ ਵਾਲੇ 15 ਦਿਨਾਂ ਮਗਰੋਂ ਖਰਚਾ ਦੇ ਦਿੰਦੇ ਤੇ ਖਰਚੇ ਦਾ ਚੁੱਲ੍ਹੇ ਦਾ ਗੁਜ਼ਾਰਾ ਹੋ ਜਾਂਦਾ ਸੀਗਾ।
ਬਾਕੀ ਜੇ ਮੀਂਹ ਪੈ ਜਾਂਦਾ ਫਿਰ ਘਰੇ ਬਿਠਾ ਦਿੰਦੇ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੁਝ ਅਪੀਲ ਕਰਨਾ ਚਾਹੋਗੇ ਇਸ ਪਰਿਵਾਰ ਲਈ?
ਹਾਂ ਵੀਰ ਜੀ, ਸਾਡੀ ਤਾਂ ਬੇਨਤੀ ਇਹੀ ਹੈ ਵੀ ਇਹ ਬੱਚੇ ਦੀ ਜ਼ਿੰਦਗੀ ਵਧੇ, ਇਹਦਾ ਇਲਾਜ ਹੋ ਜੇ, ਇਹ ਆਪਦੇ ਬੱਚਿਆਂ ਦੇ ਜੋਗਰਾ ਬੈਠਾ ਰਹੇ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪਰਿਵਾਰ ਦੇ ਵਿੱਚ ਆਪਾਂ ਖੜੇ ਆ, ਪਰਿਵਾਰ ਦੇ ਵਿੱਚ ਬਿਮਾਰੀ ਹੈ, ਤੁਹਾਡੀ ਕੀ ਰਿਸ਼ਤੇਦਾਰੀ ਪੈਂਦੀ ਹੈ ਜਾਂ
ਇਹਨਾਂ ਬਾਰੇ ਦੱਸਣਾ ਤੈਂ।
ਮੇਰਾ ਜੇਠ ਦਾ ਮੁੰਡਾ, ਇਹ ਭੁੱਖੇ ਮਰਦੇ ਨੇ ਜਦੋਂ ਸਾਡਾ ਤਾਂ ਆਪ ਹੀ ਢਿੱਡ ਮੱਚਦਾ। ਮੇਰੇ ਜੇਠ ਦਾ ਮੁੰਡਾ ਹੈ, ਹੁਣ ਦੇਖੇ ਨਹੀਂ ਜਾਂਦੇ ਜਵਾਕ ਹੂੰ ਵੀ ਭਾਈ ਇਹਨਾਂ ਦਾ ਹੀਲਾ ਹੋਣਾ ਚਾਹੀਦਾ, ਜਿਵੇਂ ਮਰਜ਼ੀ ਹੋ ਜੇ। ਤਾਂ ਮੰਜੇ ਤੇ ਪਿਆ, ਮਾਂ ਬਾਪ ਮੁੱਕ ਗਏ, ਕੌਣ ਚੱਕੇ ਇਹਨਾਂ ਦਾ ਚੱਕ?
ਜਦੋਂ ਠੀਕ
ਇੱਧਰਲਾ ਕਮਰਾ ਦੇਖ ਲਓ, ਬਾਲੇ ਟੁੱਟੇ ਪਏ ਨੇ, ਐ ਨਹੀਂ ਪਤਾ ਕਦੋਂ ਦੱਬ ਲੈਣ ਜਵਾਕਾਂ ਨੂੰ। ਉਹ ਪੌੜੀਆਂ ਦੇਖ ਲਓ, ਜਵਾਕ ਡਰਦੇ ਚੜ੍ਹਦੇ ਨੇ ਕੋਠੇ ਤੇ। ਵੀ ਸਾਨੂੰ ਐਡੇ ਐਡੇ ਕੁ ਮਾਸੂਮ ਹੈ, ਉਹਨਾਂ ਦਾ ਹੀਲਾ ਹੋਣਾ ਚਾਹੀਦਾ।
ਜਿਵੇਂ ਜਦੋਂ ਠੀਕ ਸੀ ਕਹਿੰਦੇ, ਉਦੋਂ ਪਰਿਵਾਰ ਵਧੀਆ ਤੁਰਦਾ ਸੀ ਕੰਮ?
ਉਦੋਂ ਚੱਲ ਬਈ ਕਰਦੇ ਤੇ ਖਾਂਦੇ ਤੇ, ਪਰ ਐ ਨਹੀਂ ਹੈਗਾ ਵੀ ਚੱਲ ਆਪਾਂ ਦੋ ਉਹ ਹੋ ਗਏ 10 10 ਰੁਪਏ ਵਿਚਾਰਿਆਂ ਦੇ ਹੱਥ 'ਚ ਐ ਨਹੀਂ ਹੁੰਦੇ ਨਹੀਂ, ਉਹ ਜਿੰਨਾ ਕੁ ਖਰਚਾ ਮਾੜਾ ਮੋਟਾ ਕਰਦੇ ਤੇ ਖਾ ਲੈਂਦੇ ਤੇ।
ਇਹਦੇ ਜਿਹੜੀ ਘਰ ਵਾਲੀ ਹੈ, ਮੋਢੇ ਤੇ ਜ਼ਿੰਮੇਵਾਰੀ ਚੱਕੇ, ਕਦੇ ਜੀਰੀ ਲਾ ਕੇ ਕੱਢੇ ਨੇ ਇਹ?
ਹਾਂ, ਬਹੁਤ ਵਿਚਾਰੀ ਉਹਦੇ ਲੋਕਾਂ ਦੇ ਕੰਮ ਕਰਦੇ, ਮੈਂ ਵੀ ਕਹਿ ਕਰਾਂ ਦੇ ਉਹ ਕਰਦੇ ਆ। ਹੁਣ ਕਹਿ ਰਹੇ ਆ ਵੀ ਕਿਤੇ ਸ਼ਹਿਰ ਲੱਗ ਜੇ, ਮੈਂ ਕਹਿ ਦਿੰਦੀ ਆ ਵੀ ਤੂੰ ਸ਼ਹਿਰ ਵਗ ਜਾਏਂਗੀ, ਜੇ ਇਹਦੇ ਨੂੰ ਕੌਣ ਦੇਖੂਗਾ ਮਗਰੋਂ? ਕੋਈ ਦੇਖਣ ਵਾਲਾ ਹੀ ਨਹੀਂ। ਅਸੀਂ ਤਾਂ ਆਪਦੇ ਅੰਦਰ ਵੜ ਜਾਂਦੇ ਹਾਂ, ਉਹ ਗੇੜਾ ਮਾਰਦੇ ਆ, ਭਾਈ ਮੈਂ ਹੀ ਰਹਿ ਗਈ ਇਹ 'ਚ ਜਵਾਕਾਂ 'ਚ, ਇਹ ਆਪਣੀ ਭੈਣ ਬਾਹਰ ਆ, ਇਹ ਵੀ ਜਠਾਣੀ ਹੈ। ਤੇ ਦੇਖੀ ਵੇਲੇ ਕੁ ਵੇਲੇ ਦੇਖ ਜਾਂਦੀ ਹਾਂ, ਦੇਖ ਕੇ ਮੁੜ ਜਾਂਦੀ ਹਾਂ। ਜੇ ਇਹਨੂੰ ਚਾਹ ਦੀ ਲੋੜ ਹੁੰਦੀ ਆ ਦੇ ਜਾਂਦੇ ਹਾਂ, ਨਹੀਂ ਵਿਚਾਰਾ ਭੁੱਖਾ ਭੁੱਖਾ ਪਿਆ ਰਿਹਾ ਤੇ ਆਇਆ ਤੇ ਆਇਆ ਪਿਆ ਰਿਹਾ।
ਪਿੰਡ ਵਾਲੇ ਕਿੰਨੀ ਕੁ ਮਦਦ ਕਰਦੇ ਨੇ? ਕਿਉਂਕਿ ਪਰਿਵਾਰ
ਕੋਈ ਨਹੀਂ ਕਰਦਾ। ਦੇਖ ਆਪਾਂ ਤਾਂ ਸਿੱਧੀ ਜਿਹੀ ਗੱਲ ਹੈ ਭਾਈ, ਦੇਖ ਵੋਟਾਂ ਲੈ ਲੈਂਦੇ ਨੇ, ਕਹਿੰਦੇ ਨੇ ਤੁਹਾਡਾ ਐਂ ਕਰਾਂਗੇ, ਐਂ ਕਰਾਂਗੇ। ਮੇਰੇ ਬੱਚੇ ਹੁਣ, ਇੱਕ ਮਿੰਟ, ਮੈਂ ਆਪਦੀ ਵਾਰ ਘਰ ਦੀ ਵੀ ਗੱਲ ਦੱਸਦੀ ਹਾਂ। ਅਗਲਾ ਕਹਿੰਦਾ ਮੈਂ ਬਾਲੇ ਲਾ ਗਾਡਰੀਆਂ ਲਾ ਕੇ ਥੱਲੇ ਕਿਵੇਂ ਕਿਵੇਂ ਆਪਦੇ ਡੰਗ ਸਾਰੇ ਨੇ। ਪੰਚਾਇਤ ਆ ਗਈ, ਉਹ ਸਾਰੇ ਕਹਿਣ ਲੱਗੇ ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ, ਵੋਟਾਂ ਮੰਗਣ ਵਾਲੇ। ਉਹ ਵੋਟਾਂ ਮੰਗਣ ਵਾਲੇ 'ਚ ਮੈਂ ਆਹੀ ਗੱਲ ਬੋਲੀ ਵੀ ਪਹਿਲਾਂ ਮੈਂ ਧੀਆਂ ਦੀ ਮਾਂ, ਮੇਰੇ ਬੰਦੇ ਦੇ ਸੱਟਾਂ ਲੱਗੀਆਂ, ਉਹ ਮੰਜੇ 'ਤੇ ਬੈਠਾ, ਉਹਦੇ ਪਲਾਸਟਰ ਲੱਗਿਆ ਤੇ ਕਿਸੇ ਨੇ ਆ ਕੇ ਮੇਰਾ ਘਰ ਨਹੀਂ ਦੇਖਿਆ। ਆਪਦਾ ਭਈ ਜੱਟਾਂ ਦੇ ਗੋਹਾ ਕੂੜਾ ਕਰਦੇ ਹਾਂ, ਖਾਂਦੇ ਹਾਂ। ਇਹ ਮੇਰੇ ਬੱਚੇ ਚੱਲ ਬਈ ਇਹ ਆਪਦੇ ਬੰਦੇ ਬਣ ਕੇ ਗਾਹਾਂ ਕੰਮ ਲੱਗ ਗਏ, ਰੱਬ ਇਹਨਾਂ ਨੂੰ ਵੱਡੀ ਉਮਰ ਲਾਵੇ ਵੀ ਮੇਰੇ ਜਵਾਕਾਂ ਨੇ ਮੇਰਾ ਚੱਕ ਚੱਕਿਆ। ਅਸੀਂ ਤਾਂ ਹੀ ਡੰਗ ਸਾਰੇ ਲੋਕਾਂ ਦੇ ਗੋਹਾ ਕੂੜਾ ਡੇਗ ਡੇਗਾ।
ਤੇ ਹੁਣ ਆਹ ਵੀਰ ਬਾਰੇ ਕੀ ਕਹਿਣਾ ਚਾਹੋਗੇ? ਕੀ ਲੋਕਾਂ ਨੂੰ ਅਪੀਲ ਕਰੋ ਵੀਰਾਂ ਨੂੰ?
ਆ ਵੀਰਵਾਰ ਨੂੰ ਵੀਰ ਤਾਂ ਬਹੁਤ ਕੁਛ ਕਹਿੰਦੇ ਨੇ ਵੀ ਸਾਡੇ ਜਵਾਕ ਦਾ ਹੱਲ ਹੋਣਾ ਚਾਹੀਦਾ, ਇਹਨਾਂ ਨੂੰ ਖਾਣ ਨੂੰ ਹਾਂ ਕੁਛ ਮਿਲਣਾ ਚਾਹੀਦਾ ਇਹਨਾਂ ਨੂੰ।
ਮਦਦ ਹੋਣੀ ਚਾਹੀਦੀ ਹੈ ਨਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।